ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਲਿਆ ਹੋਇਆ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀਆਂ ਤਾਂ ਸੁਣੀ ਨਹੀਂ ਜਾਂਦੀ ਜਾ ਜਿਨਨ ਉਗਰੋਰ ਕਰ ਦਿੱਤਾ ਜਾਂਦਾ ਹੈ ਉਹ ਵੀ ਸਾਡੀ ਪਾਰਟੀ ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲਿੱਕੇ ਨੇ ਨਕਸ਼ੇ ਉਹ ਪੂਰੇ ਕਰ ਸਕਦੇ। ਉਹ ਦਰਵੀਰ ਗੋਲਡੀ ਹੋਰਾਂ ਨੇ ਮਿਹਨਤ ਕੀਤੀ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਅ ਐਮਐਲਏ ਬਣੇ, ਪ੍ਰਧਾਨ ਸਭਾ ਦੀਆਂ ਪੌੜੀਆਂ ਚੜੇ। ਯੰਗ ਉਮਰ ਚ ਜਦੋਂ ਕੰਮ ਕਰਨ ਦਾ ਜੋਸ਼ ਹੈ ਮੈਂ ਕਾਫੀ ਇਸ ਗੱਲ ਚ ਹੋ ਰਿਹਾ ਨਾ ਕਿ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ ਹਰ ਪਾਰਟੀ ਕਹਿੰਦੀ ਹੈ ਕਿ ਜੀ ਜਵਾਨਾਂ ਨੂੰ ਸક્રિય ਰਾਜਨੀਤੀ ਵਿੱਚ ਆਉਣਾ ਚਾਹੀਏ ਪਰ ਆਉਣ ਦਿੰਦੇ ਨਹੀਂ ਦਰਵਾਜ਼ੇ ਬੰਦ ਕਰ ਲੈਂਦੇ ਨੇ ਜਦੋਂ ਆਉਣ ਆਉਣਾ ਚਾਹੁੰਦੇ ਨੇ ਕੋਈ ਜਦੋਂ ਅਹੁਦੇ ਦੇਣੇ ਨੇ ਉਦੋਂ ਆਪਣੇ ਰਿਸ਼ਤੇਦਾਰੀ ਹੁੰਦੇ ਨੇ ਬਸ ਅੱਜ ਬੜਾ ਖਾਸ ਦਿਨ ਹੈ ਜਦੋਂ અમારી ਪਾਰਟੀ ਦੇ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਯੰਗ ਜੋ ਸ਼ੀਲਾ ਔਰ ਮਿਹਨਤ ਕਰਨ ਵਾਲਾ ਤੇ ਨੌਜਵਾਨ ਇਹਦੀ ਆਵਾਜ਼ ਥੋੜੀ ਘਟਕ ਥੋੜੀ ਆਵਾਜ਼ ਘਟਕ ਲਓ ਬਿਸਲੋਂਦੀ ਦਲਵੀਰ ਗੋਲਡੀ ਉਹ ਸਾਡੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਏ ਆ ਉਹਨਾਂ ਦਾ ਵੀ ਪਰਿਵਾਰ ਆਇਆ ਸਾਰਾ ਪਿਤਾ ਜੀ ਵੀ ਆ ਉਹਨਾਂ ਦੇ ਧਰਮ ਪਤਨੀ ਵੀ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਯੂ ਦੇ ਜਾ ਵੱਖ-ਵੱਖ ਜਿਲ੍ਹਾ ਪ੍ਰਸ਼ਦ ਜਾਂ ਉਹਨਾਂ ਦੇ ਮੈਂਬਰ ਜਾਂ ਸਾਬਕਾ ਪ੍ਰਧਾਨ ਜਾਂ ਇਹ ਸਾਰਾ ਉਹਨਾਂ ਦਾ ਪਰਿਵਾਰ ਵੀ ਨਾਲ ਹੀ ਆਇਆ ਸਾਹਮਣੇ ਬੈਠੇ ਆ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਆ ਕਿਉਂਕਿ ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਲਿਆ ਹੋਇਆ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਅਣਗੌਲ ਕਰ ਦਿੱਤਾ ਜਾਂਦਾ ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲਿੱਕੇ ਨੇ ਨਕਸ਼ੇ ਉਹ ਪੂਰੇ ਕਰ ਸਕਦੇ ਦਲਵੀਰ ਗੋਲਡੀ ਸਟੂਡੈਂਟ ਪੋਲਟਿਕਸ ਚੁਆਇਨ ਜ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚ ਇੱਕ ਵੇਰੇ ਇਹ ਮੇਰੇ ਧੂਰੀ ਤੋਂ ਐਮਐਲਏ ਸੀਗੇ ਮੈਂ ਐਮਪੀ ਸੀਗਾ ਉਸ ਵੇਲੇ ਵੀ ਬਹੁਤ ਸਾਰੇ ਕਮਾਂਕਾਰਾਂ ਲਈ ਗੋਲਡੀ ਆਉਂਦੇ ਰਹੇ ਕਿਉਂਕਿ ਡੈਮੋਕ੍ਰੇਸੀ ਹੈ ਜ਼ਰੂਰੀ ਨਹੀਂ ਕਿ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਈ ਰੰਗਾਂ ਦੇ ਫੁੱਲਾਂ ਨਾਲ ਹੀ ਗੁਲਦਸਤਾ ਬੜਨਾ ਚੰਗਾ ਬਣਦਾ ਸੋ ਉਸ ਵੇਲੇ ਧੂਰੀ ਦੀਆਂ ਗਰੰਟੀਆਂ ਵਾਸਤੇ ਜਾਂ ਜਾਂ ਸੈਂਟਰ ਸਰਕਾਰ ਤੋਂ ਕੋਈ ਸਕੀਮਾ ਵਾਸਤੇ ਮਿਲਦੇ-ਜਿਲਦੇ ਵੀ ਰਹੇ ਆ ਤੇ ਇਹ ਵੀ ਮੈਂ ਕਹਿਆ ਹੋਇਆ ਸੀ ਕਿ ਕਦੇ ਵੀ ਇਸ ਗੱਲ ਤੋਂ ਝਿਕੜਾ ਨਹੀਂ ਕਿ ਵੀ ਐਮਐਲਏ ਕਿਸੇ ਹੋਰ ਪਾਰਟੀ ਦਾ ਐਮਪੀ ਕਿਸੇ ਹੋਰ ਪਾਰਟੀ ਦਾ ਵਿਸ਼ਾਦ ਉੱਥੇ ਸਾਡੀ ਸੁਣੀ ਨਾ ਜਾਵੇ ਜਦੋਂ ਨਤੀਜਾ ਆ ਗਿਆ ਉਹ ਤੋਂ ਸਾਰਿਆਂ ਦਾ ਸਾਰਿਆਂ ਦੀ ਹੁੰਦਾ ਐਮਪੀ ਜਿਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਐਮਪੀ ਉਹੀ ਹੁੰਦਾ ਇਹੀ ਗੱਲ ਮੈਂ ਮੁੱਖ ਮੰਤਰੀ ਵਨਵਲੀ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਆਮਦ ਪਾਰਟੀ ਨੂੰ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਉਹ ਵੋਟਾਂ ਤਾਂ ਹੁੰਦਾ ਹੈ ਬਾਕੀ ਵਿਚਾਰੇ ਮਤ ਪੇ ਚੱਲਦੇ ਰਹਿੰਦੇ ਆ ਉਹ ਇਹੀ ਡੈਮੋਕ੍ਰੇਸੀ ਦਾ ਮਜ਼ਾ ਹੈ ਸੋ ਦਲਵੀਰ ਗੋਲਡੀ ਹੋਰ ਨੇ ਮਿਹਨਤ ਕੀਤੀ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਐ ਐਮਐਲਏ ਬਣੇ ਪ੍ਰਧਾਨ ਸਭਾ ਦੀਆਂ ਪੌੜੀਆਂ ਚੜੇ ਯੰਗ ਉਮਰ ਚ ਜਦੋਂ ਕੰਮ ਕਰਨ ਦਾ ਜੋਸ਼ ਹੈ ਤੇ ਇਸ ਲਈ ਤੇ ਨਹੀਂ ਇਹਨਾਂ ਦੀਆਂ ਇੱਕ ਦੋ ਮੈਂ ਵੀਡੀਓ ਦੇਖੀਆਂ ਕਿਉਂਕਿ ਮੈਂ ਕਾਫੀ ਇਸ ਕਲਚਰ ਵਿੱਚ ਮੈਨੂੰ ਕਿ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ ਹਰ ਪਾਰਟੀ ਕਹਿੰਦੀ ਹੈ ਕਿ ਜੀ ਜਵਾਨਾਂ ਨੂੰ ਸਕ्रीय ਰਾਜਨੀਤੀ ਵਿੱਚ ਆਉਣਾ ਚਾਹੀਏ ਪਰ ਆਉਣ ਦਿੰਦੇ ਨਹੀਂ ਦਰਵਾਜ਼ੇ ਬੰਦ ਕਰ ਲੈਂਦੇ ਨੇ ਜਦੋਂ ਆਉਣਾ ਆਉਣਾ ਚਾਹੁੰਦੇ ਨੇ ਕੋਈ ਜਦ ਬਹੁਦੇ ਦੇਣੇ ਨੇ ਉਦੋਂ ਆਪਣੇ ਰਿਸ਼ਤੇਦਾਰੀ ਹੁੰਦੇ ਨੇ ਬਸ ਸਵਿਸ ਕਰਕੇ ਬੋਲਡੀ ਹੋਰ ਨੇ ਬੜੀ ਮੁਸ਼ਕਲ ਨਾਲ ਜਗ੍ਹਾ ਬਣਾਈ ਕਾਂਗਰਸ ਚ ਪਰ ਫਿਰ ਜਿੱਥੇ ਮੌਕਾ ਬੜਿਆ ਉੱਥੇ ਫਿਰ ਉਹਨਾਂ ਨੂੰ ਥੱਲੇ ਮਾਰਿਆ ਜਾਂਦਾ ਫਿਰ ਦਿਲ ਟੁੱਟ ਜਾਂਦਾ ਈ ਜੇ ਤੁਸੀਂ ਮਿਹਨਤ ਕਰਦੇ ਹੋ ਮੋਂ ਤੇ ਫਾਲਤੇ ਫੁੱਲ ਜਿਹੜੇ ਕੋਈ ਹੋਰ ਲੈ ਜੇ ਫਿਰ ਇਹ ਤਾਂ ਮਤਲਬ ਦਿਲ ਟੁੱਟ ਜਾਂਦਾ ਫਿਰ ਕਹ ਲਾ ਕਹਿੰਦੇ ਛੱਡੋ ਪਰੇ ਯਾਰ ਕਾਦੇ ਵਾਸਤੇ ਆਪਾਂ ਕਰ ਦਿਆ ਮੈਂ ਤਾਂ ਜੇ ਕੋਈ ਕੋਈ ਹਰੇ ਰੰਗ ਦਾ ਪਹਿਨ ਆਊਗਾ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ ਤਾਂ ਲੋਕਾਂ ਦੇ ਕੋਈ ਜੀਵਨ ਪੱਧਰ 'ਚ ਕੋਈ ਸੁਧਾਰ ਲਿਆ ਸਕਾਂਗੇ ਸੋ ਅੱਜ ਦਿਲਜੀਤ ਗੋਲਡੀ ਹੋਰੀ ਮੇਰੇ ਛੋਟੇ ਭਰਾ ਦੇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ 'ਚ ਸ਼ਾਮਲ ਕਰ ਰਿਹਾ ਹਾਂ ਪਰ ਸਾਡੀ ਪਾਰਟੀ 'ਚ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ ਸਾਡੇ ਦਾ ਛੋਟੇ ਵੱਡੇ ਭਰਾ ਸੀ ਉਮੀਤ ਇੱਕ ਯੰਗ ਮੁੰਡਾ ਜਿਹਨੇ ਆਈਐਸੀ ਤਿਆਰੀ ਕਰ ਲਈ 17 ਦੇ ਵਿੱਚ ਐਮਐਮਐਲਏ ਬਣੇ 19 ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ 22 ਦੇ ਵਿੱਚ ਫੇਰ ਐਮਐਲਏ ਬਣੇ ਯਾਨੀ ਕਿ ਛੋਟੀ ਜੀ ਉਮਰ 'ਚ ਤਿੰਨ ਵਾਰੀਏ ਮਤਲਬ ਜਿੱਤ ਚੁੱਕੇ ਬਰਨਾਲਾ ਜੇ ਅੱਜਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ ਐਮਐਲਏ ਤਾਂ ਵੱਡੀ ਗੱਲ ਐ ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ਐਸਾ ਯੰਗ ਮੁੰਡਾ ਮਿਲਿਆ ਜਿਹਨੂੰ ਬੋਲਣ ਦਾ ਪਤਾ ਹੈ ਜਿਹਨੂੰ ਲੋਕਾਂ ਨਾਲ ਕਿਵੇਂ ਰਾਬਤਾ ਕਾਇਮ ਕਰੀਦਾ ਹੈ ਜ਼ੀਰੋ ਗਰਾਉਂਡ ਜ਼ੀਰੋ ਤੋਂ ਆਇਆ ਹੋਇਆ ਤੇ ਸਾਨੂੰ ਬਹੁਤ ਬਾਲ ਮਿਲੂਗਾ ਇਹਦੇ ਨਾਲ ਤੇ ਦਿਲਜੀਤ ਗੋਡੀ ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਏ ਕਹ ਲੋ ਕਿ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ ਮੈਨੂੰ ਮੈਨੂੰ ਉਮੀਦ ਹੈ ਕਿ ਆਪਾਂ ਸਾਰੇ ਰਲ ਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸੀ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਬਸ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਬਹੁਤ ਸਾਰੇ ਯੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ ਜਨਰੇਸ਼ਨ ਹੀ ਬਦਲਤੇ ਅਰਖਤੀ ਲੋਕਾਂ ਨੇ ਨਮਕੂਨ ਹੈ ਨਮੀਤ ਨਮਤ ਜੋਸ਼ ਹੈ ਨਮੀ ਪਾਰਟੀ ਹੈ ਤੇ ਨਮੀ ਕਹਾਣੀ ਲਿਖਾਂਗੇ ਪਹਿਲੇ ਸਗਰੂਰ ਦਾ ਨਹੀਂ ਸਾਰੇ ਪੰਜਾਬ ਦਾ ਸੀ ਨਕਸ਼ਾ ਰੰਗਲਾ ਬਰੋਆ ਕੋਈ ਆਪਸ ਵਿੱਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਆ ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪੜਾਣ ਦੇ ਜਾਂ ਕੋਈ ਬਿਆਨਬਾਜ਼ੀ ਨਹੀਂ ਕੀਤੀ ਹਾਂ ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਦਾ ਸੀ ਬਾਕੀ ਲੋਕ ਹੁੰਦੇ ਨੇ ਆਪਲੇ ਕੋ ਜਦੋਂ ਇਹਨਾਂ ਨੇ ਮੈਨੂੰ ਸੰਪਰਕ ਕੀਤਾ ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਸ ਵੈਲਕਮ ਹੈ ਮੈਂ ਕੋਈ ਕਿਸੇ ਨਾਲ ਮੇਰੀ ਪੱਟ ਦਾ ਰੌਲਾ ਨਹੀਂ ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਯੋਗਦਾਨ ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ 'ਚ ਕਿਹੜੇ ਖੁੰਝ 'ਚ ਰੰਗ ਭਰਸਣਾ ਹੈ ਤੂੰ ਰੰਗ ਭਰ ਆ ਪ੍ਰਾ ਰੰਗਲੇ ਪੰਜਾਬ ਕਰਾਂਗਾ ਹਮੇਸ਼ਾ अलग-अलग ਹੋਣਗੇ ਮੈਂ 2 ਮਿੰਟ ਲਈ ਪਹਿਲਾਂ ਤਾਂ ਮੈਂ ਕਿਹੜੀ ਐਸਵੀ ਕਾਰਵਾਈ ਹੈ ਮੈਂ ਪਤਾ ਰਪ ਪਾਰਟੀ ਦਾ ਜਿਹੜਾ